ਦੋਸਤੋ, ਪੇਸ਼ ਨੇ ਸੁਰਜੀਤ ਪਾਤਰ ਜੀ ਦੀਆਂ ਕੁਝ ਸਤਰਾਂ। ਧੁੱਪ ਸੂਰਜ ਦੀ ਦਿਖਾਵੇ ਹੋਰ ਰਾਹ। ਧੁੱਪ ਸੂਰਜ ਦੀ ਦਿਖਾਵੇ ਹੋਰ ਰਾਹ, ਚਾਨਣੀ ਵਿੱਚ ਹੋਰ ਰਸਤੇ ਚਮਕਦੇ। ਹੋਰ ਮੰਜ਼ਿਲ ਦੱਸਦਾ ਘਰ ਦਾ ਚਿਰਾਗ, ਸਿਵਿਆਂ ਲੋਏ ਹੋਰ ਪਗ ਚਿੰਨ੍ਹ ਸੁਲਗਦੇ। ਇਹ ਸਿਵਾ, ਇਹ ਚੰਨ, ਸੂਰਜ, ਇਹ ਚਿਰਾਗ, ਵੱਖੋ ਵੱਖਰੇ ਰਸਤਿਆਂ ਵੱਲ ਖਿੱਚਦੇ। ਮੈਂ ਚੁਰਾਹੇ 'ਤੇ ਖੜ੍ਹਾ ਹਾਂ ਸੋਚਦਾ, ਕਿੰਨੇ ਟੋਟੇ ਕਰ ਦਿਆਂ ਇੱਕੋ ਹੋਂਦ ਦੇ। ਐ ਮਨਾ ਤੂੰ ਬੇਸੁਰਾ ਏਂ ਸਾਜ਼ ਕਿਉਂ, ਇੰਨੀ ਗੰਧਲੀ ਹੈ ਤੇਰੀ ਆਵਾਜ਼ ਕਿਉਂ? ਸੁਰ ਨਹੀਂ ਹੁੰਦਾ ਤੂੰ ਕਿਉਂ, ਕੀ ਗੱਲ ਹੈ? ਇਲਮ ਦੇ ਮਸਲੇ ਨੇ ਜਾਂ ਇਖਲਾਕ ਦੇ? ਮਨ ਹੈ ਇੱਕ ਪੁਸਤਕ ਜਿਵੇਂ ਲਿਖ ਹੋ ਰਹੀ, ਜਿਸ ਦਾ ਕੋਈ ਆਦਿ ਹੈ ਨਾ ਅੰਤ ਹੈ। ਇੱਕ ਇਬਾਰਤ ਹੈ ਜੋ ਅੰਦਰ ਤੜਪਦੀ, ਵਾਕ ਨੇ ਇੱਕ ਦੂਸਰੇ ਨੂੰ ਕੱਟਦੇ, ਵਾਕ ਨੇ ਇੱਕ ਦੂਸਰੇ ਨੂੰ ਕੱਟਦੇ।